ਜਿੱਥੇ ਪੰਜਾਬ ਦੇ ਵਿੱਚ ਧੁੰਦ ਤੇ ਠੰਡ ਵਧੀ ਹੈ, ਉੱਥੇ ਐਕਸੀਡੈਂਟ ਵੀ ਜਿਹੜੇ ਨੇ ਹਰ ਰੋਜ਼ ਵੱਧ ਰਹੇ ਨੇ। ਗੱਲ ਕਰੀਏ ਬਠਿੰਡਾ ਦੀ, ਤਾਂ ਮੈਂ ਬਠਿੰਡਾ ਦੇ ਇਸ ਟਾਈਮ ਰੋਜ਼ ਗਾਰਡਨ ਪੁਲ ਦੇ ਨੀਚੇ ਖੜਾ ਹੋਇਆ, ਜਿੱਥੇ ਰਾਤ ਐਕਸੀਡੈਂਟ ਹੋਇਆ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਗਰੀਬ ਗੁਰਬੇ ਸੁੱਤੇ ਪਏ ਹੋਏ ਸਨ, ਜੋ ਗੁਬਾਰਿਆਂ ਦਾ ਕੰਮ ਕਰਦੇ ਨੇ, ਝਾੜੂਆਂ ਦਾ ਕੰਮ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਅਚਾਨਕ ਇੱਕ ਕਾਰ ਜਿਹੜੀ ਹੈ ਉਹ ਚੜ੍ਹ ਜਾਂਦੀ ਹੈ, ਤਾਂ ਜਿਸ ਦੇ ਵਿੱਚ ਇੱਕ ਬੱਚੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਔਰ ਇੱਕ ਜਿਹੜਾ ਜ਼ਖਮੀ ਹੋ ਜਾਂਦਾ। ਤਕਰੀਬਨ ਤਿੰਨ ਜ਼ਖਮੀ ਅਤੇ ਇੱਕ ਦੀ ਜਿਹੜੀ ਆ ਮੌਤ ਹੋ ਗਈ ਹੈ ਇਸ ਐਕਸੀਡੈਂਟ ਦੇ ਵਿੱਚ। ਔਰ ਇਹ ਜਗ੍ਹਾ ਦੇ ਉੱਪਰ ਜਿਹੜਾ ਰਾਤ ਐਕਸੀਡੈਂਟ ਹੋਇਆ ਔਰ ਇੱਥੇ ਜਿਹੜੇ ਨੇ ਗਰੀਬ ਵੱਡੀ ਗਿਣਤੀ ਦੇ ਵਿੱਚ ਸੁੱਤੇ ਪਏ ਹੋਏ ਸਨ ਔਰ ਰਾਤ ਸਮੇਂ ਇੱਕ ਜਿਹੜੀ ਹੈ ਗੱਡੀ ਆਉਂਦੀ ਹੈ, ਤਾਂ ਉਹ ਤੇਜ਼ ਤਰਾਰ ਸੀ ਜਾਂ ਕੀ ਸੀ, ਉਹ ਇੱਕ ਜਾਂਚ ਦਾ ਵਿਸ਼ਾ ਹੈ। ਤਾਂ ਲੇਕਿਨ ਇੱਥੇ ਸੁੱਤੇ ਪਏ ਲੋਕਾਂ ਦੇ ਉੱਤੇ ਫੁੱਟਪਾਥ ਤੇ ਜਿਹੜੇ ਖਾਸ ਕਰਕੇ ਇਸ ਪੁਲ ਦੇ ਥੱਲੇ ਸੁੱਤੇ ਪਏ ਸੀਗੇ, ਕਿਉਂਕਿ ਠੰਡ ਕਾਰਨ ਤੇ ਧੁੰਦ ਕਾਰਨ ਇਸ ਟਾਈਮ ਜਿਹੜਾ ਕੋਰਾ ਹੈ ਉਹ ਜ਼ਰੂਰ ਡਿੱਗ ਰਿਹਾ ਹੈ, ਤੇ ਉਸ ਤੋਂ ਬਚਾਅ ਲਈ ਗਰੀਬ ਗੁਰਬੇ ਨੇ ਜਿਹੜੇ ਉਹ ਖਾਸ ਕਰਕੇ ਛੋਟੀਆਂ ਜਗ੍ਹਾ ਜਿੱਥੇ ਬਚਾਅ ਦੀਆਂ ਜਗ੍ਹਾ ਨੇ ਤਾਂ ਉੱਥੇ ਪੈ ਸੌਂਦੇ ਨੇ। ਔਰ ਇਹ ਕਾਫੀ ਦੇਰ ਤੋਂ ਜਿਹੜੇ ਨੇ ਲੋਕ ਇੱਥੇ ਹੀ ਗਰੀਬੀ ਗੁਰਬੇ ਦੇ ਵਿੱਚੋਂ ਨਿਕਲੇ ਨੇ, ਤਾਂ ਇਸੇ ਦੇ ਵਿੱਚ ਹੀ ਜਿਹੜੇ ਗੁਬਾਰਿਆਂ ਦਾ ਕੰਮ ਕਰਦੇ ਨੇ, ਝਾੜੂਆਂ ਬਣਾਉਣ ਦਾ ਕੰਮ ਕਰਦੇ ਨੇ। ਤਾਂ ਇੱਥੇ ਜਿਹੜਾ ਰਾਤ ਐਕਸੀਡੈਂਟ ਹੋਇਆ ਔਰ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਇੱਥੇ ਵੱਡੀ ਗਿਣਤੀ ਵਿੱਚ ਹੋਰ ਵੀ ਜਿਹੜੇ ਨੇ ਬਹੁਤ ਸਾਰੇ ਲੋਕ ਬੈਠੇ ਨੇ। ਵੈਸੇ ਇਹ ਜੇ ਦੇਖਿਆ ਜਾਵੇ ਤਾਂ ਇਹ ਐਕਸੀਡੈਂਟਾਂ ਦਾ ਕਾਰਨ ਲੋਕ ਨੇ, ਕਿਉਂਕਿ ਇਹ ਇਹੋ ਜਿਹੀਆਂ ਜਗ੍ਹਾ ਦੇ ਵਿੱਚ ਬੈਠੇ ਹੋਏ ਨੇ ਜਿੱਥੇ ਕਿ ਸ਼ਹਿਰ ਨੂੰ ਆਉਣ ਵਾਲੀਆਂ ਸੜਕਾਂ ਜਿਹੜੀਆਂ ਉਹ ਵੀ ਇੱਥੋਂ ਦੀ ਲੰਘਦੀਆਂ ਹਨ ਅਤੇ ਇਹ ਜਿਹੜਾ ਬਠਿੰਡਾ ਬਰਨਾਲਾ ਬਾਈਪਾਸ, ਜਿਸ ਨੂੰ ਬਠਿੰਡਾ ਚੰਡੀਗੜ੍ਹ ਰੋਡ ਵੀ ਕਿਹਾ ਜਾਂਦਾ, ਇਸ ਦੇ ਉੱਪਰ ਦੀ ਲੰਘਦੀ ਹੈ ਔਰ ਇੱਥੋਂ ਦੀ ਭਾਰੀ ਮਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਹੀਕਲ ਨੇ ਉਹ ਲੰਘਦੇ ਨੇ। ਸ਼ਹਿਰ ਅੰਦਰੋਂ ਆਉਣ ਵਾਲਾ ਸਾਰੇ ਵਹੀਕਲ ਜਿਹੜੇ ਨੇ ਉਹ ਅੰਮ੍ਰਿਤਸਰ ਨੂੰ ਜਾਣਾ ਜਿਸ ਨੇ ਜਾਂ ਮਲੋਟ ਨੂੰ ਜਾਣਾ, ਉਹ ਇੱਥੋਂ ਦੀ ਲੰਘਦੇ ਨੇ। ਤਾਂ ਔਰ ਇਹ ਲੋਕ ਜਿਹੜੇ ਨੇ ਇਹ ਲੰਬੇ ਸਮੇਂ ਤੋਂ ਇੱਥੇ ਬੈਠੇ ਨੇ। ਭਾਵੇਂ ਪ੍ਰਸ਼ਾਸਨ ਨੇ ਕਈ ਵਾਰ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਸ ਤੋਂ ਬਾਅਦ ਇਹ ਫਿਰ ਜਾ ਕੇ ਬਹਿ ਜਾਂਦੇ ਨੇ। ਖਾਸ ਕਰਕੇ ਛੋਟੇ ਬੱਚੇ ਜਿਹੜੇ ਨੇ ਉਹ ਸੜਕਾਂ ਦੇ ਵਿੱਚ ਆ ਜਾਂਦੇ ਨੇ। ਮੇਰੇ ਨਾਲ ਇੱਥੇ ਹੋਰ ਵੀ ਸਾਥੀ ਖੜੇ ਹੋਏ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਜੀ ਕਿ ਕੀ ਕਹਿਣਾ ਚਾਹੁੰਦੇ ਨੇ ਲੋਕ ਇੱਥੇ, ਕਿਉਂਕਿ ਲੋਕ ਇੱਥੋਂ ਦੀ ਵੱਡੀ ਗਿਣਤੀ ਵਿੱਚ ਤਾਦਾਦ ਵਿੱਚ ਲੰਘਦੇ ਨੇ। ਭਾਈ ਸਾਹਿਬ, ਤੁਸੀਂ ਵੀ ਇੱਥੇ ਖੜੇ ਹੋ, ਰਾਤ ਐਕਸੀਡੈਂਟ ਹੋਇਆ, ਕੀ ਲੱਗਦਾ ਤੁਹਾਨੂੰ, ਕੀ ਕਰਨਾ ਚਾਹੀਦਾ?
ਇਹ ਬਾਈ ਜੀ ਇੱਥੇ ਨਾ ਆ ਜਿਹੜੇ ਬੈਠੇ ਆ ਬੰਦੇ ਆਪਣੇ ਮੰਗਤੇ ਜੇ ਵਿਚਾਰੇ ਆਪ ਟਾਈਮ ਪਾਸ ਜਿਹਾ ਕਰਦੇ ਆ, ਇਹ ਟੱਪਰੀ ਬਾਸ ਕਹਿੰਦੇ ਆਪਾਂ ਇਹਨਾਂ ਨੂੰ, ਤੇ ਇਹਨਾਂ ਨੂੰ ਇੱਥੋਂ ਚੁਕਾ ਵੀ ਉਠਾਉਣਾ ਚਾਹੀਦਾ ਹੈ ਕਿਸੇ ਪ੍ਰਸ਼ਾਸਨ ਨੂੰ, ਕਿਸੇ ਇਹਨਾਂ ਨੂੰ ਸੇਫ ਥਾਂ ਤੇ ਪਾਉਣਾ ਚਾਹੀਦਾ ਵਿਚਾਰਿਆਂ ਨੂੰ।
ਟੱਪਰੀ ਵਾਸ
ਇੱਥੇ ਬੈਠੇ ਆ, ਗੱਡੀਆਂ ਧੁੰਦ ਦਾ ਇੱਧਰੋਂ ਵੀ ਤੇਜ਼ ਆਉਂਦੀਆਂ, ਇੱਧਰੋਂ ਵੀ ਆਉਂਦੀਆਂ, ਧੁੰਦ ਦਾ ਟਾਈਮ ਹੈ ਵੀ ਐਵੇਂ ਮਰ ਗਏ ਵਿਚਾਰਾ। ਕੱਲ ਕੁੜੀ ਮਰ ਗਈ ਇੱਕ, ਹੈ। ਆ ਵੀ ਹੁਣ ਬੈਠੇ ਤੁਹਾਨੂੰ ਦਿਸੀ ਜਾਂਦੇ ਬਹੁਤ ਬੁਰਾ ਹਾਲ ਹੈ। ਇਹ ਲੱਖਾਂ ਰੁਪਇਆ, ਕਰੋੜਾਂ ਰੁਪਇਆ ਲਾਦਾ ਇਹਨਾਂ ਲੋਕਾਂ ਦੇ। ਆ ਵੇਖੋ ਕਿੰਨਾ ਫੇਰ ਦੁਬਾਰੇ ਕਰਿਆ ਇਹਨਾਂ ਨੇ, ਕਿਤਨਾ ਇਹਨਾਂ ਨੇ ਕਿੰਨਾ ਸੋਹਣਾ ਬਣਾਇਆ ਤੇ ਬੈਠੇ ਇਹ ਆ ਤੇਰੇ ਪੈਸੇ ਪੈਸੇ ਲਾਉਣ ਦਾ ਕੀ ਫਾਇਦਾ ਫਿਰ ਇਹਨਾਂ ਦਾ?
ਹਾਂ,
ਇਹ ਤੇ
ਆ ਬਿਲਕੁਲ ਅ, ਲੱਗਦਾ ਨਹੀਂਗਾ ਵੀ ਇਹੋ ਜਿਹੇ ਲੋਕ, ਖਾਸ ਕਰਕੇ ਸਰਕਾਰਾਂ ਤਾਂ ਕਹਿੰਦੇ ਆ ਕਿ ਅਸੀਂ ਕਿਸੇ ਨੂੰ ਵੀ ਜਿਹੜਾ ਬਾਹਰ ਅ, ਖੁੱਲੇ ਦੇ ਵਿੱਚ ਨਹੀਂ ਸੌਣ ਦੇਣਾ, ਕਿਉਂਕਿ ਐਕਸੀਡੈਂਟਾਂ ਦੇ ਕਾਰਨ ਬਣ ਜਾਂਦੇ ਨੇ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਸਰਕਾਰ ਤਾਂ ਕਹੀ ਜਾਂਦੀ ਹੈ ਸੌਣ ਨਹੀਂ ਦੇਣਾ, ਫਿਰ ਸਰਕਾਰਾਂ ਕਿਤੇ ਭਾਉਣ ਨਾ ਸੇਫ ਥਾਂ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਮ- ਮਕਾਨ ਬਣਾ ਕੇ ਦੇ ਦੇਣ, ਕੋਈ ਕੋਈ- ਕੋਈ ਕਮੇਟੀ ਵਾਲੇ ਬਣਾ ਕੇ ਦੇ ਦੇਣ ਜਾਂ ਕਿਤੇ। ਤਾਂ ਇਹ ਯਾਰ ਹੁਣ ਤਾਂ ਸਰੇਆਮ ਹੀ ਦਿਸੀ ਜਾਂਦਾ ਵੀ ਇੱਥੋਂ ਗੱਡੀ ਇੱਧਰੋਂ ਵੀ ਤੇਜ਼ ਆਉਂਦੀ ਹੈ, ਇੱਧਰੋਂ ਵੀ ਤੇਜ਼ ਆਉਂਦੀ। ਅੱਜ ਕੱਲ੍ਹ ਧੁੰਦ ਦਾ ਟਾਈਮ ਹੈ।
ਅ, ਤੁਸੀਂ ਇੱਥੇ ਖੜੇ ਹੋ, ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ, ਕੀ ਲੱਗਦਾ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਇਹ- ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ, ਖਾਸ ਕਰਕੇ ਜਿਹੋ ਜਿਹਾ ਐਕਸੀਡੈਂਟ ਰਾਤ ਹੋਇਆ?
ਇਹ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਇੱਥੇ ਹੀ ਇੱਕ ਗੱਡੀ ਵੱਜੀ ਸੀ ਸਿੱਧੀ, ਉਧਰੋਂ ਪਿਕਅਪ ਗੱਡੀ ਆ ਰਹੀ ਸੀ, ਛੋਲਗੇ ਦੀ ਭਰੀ ਹੋਈ ਸੀ, ਰਾਤ ਨੂੰ ਬਾਰਾਂ ਇੱਕ ਵਜੇ ਉਹ ਵੀ ਇੱਥੇ ਸਿੱਧੀ ਵੱਜੀ। ਪਿਛਲੀ ਵਾਰ ਨੁਕਸਾਨ ਹੋਣੋਂ ਬਚ ਗਿਆ ਸੀ, ਇਸ ਵਾਰ ਇੱਕ ਬੱਚੇ ਦਾ ਨੁਕਸਾਨ ਹੋਇਆ, ਉਹਦੀ ਡੈਥ ਹੋ ਗਈ ਆ। ਇਹ ਇੱਥੋਂ ਰੋਡ ਇੱਧਰੋਂ ਬਾਏ ਸਿੱਧਾ ਆਉਂਦਾ, ਪਤਾ ਨਹੀਂ ਲੱਗਦਾ, ਰਾਤ ਨੂੰ ਧੁੰਦ ਜ਼ਿਆਦਾ ਹੁੰਦੀ ਆ। ਇਹ ਪ੍ਰਸ਼ਾਸਨ ਨੂੰ ਚਾਹੀਦਾ ਇੱਥੋਂ ਇਹਨਾਂ ਨੂੰ ਉਠਾ ਕੇ ਕਿਤੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ, ਇਹਨਾਂ ਲਈ ਕੋਈ ਮਕਾਨ ਦਾ ਪ੍ਰਬੰਧ ਕੀਤਾ ਜਾਵੇ ਬਿਠਾਉਣ ਲਈ। ਸਰਦੀ ਸਰਦੀ ਤੇ ਇਹਨਾਂ ਨੂੰ ਇੱਥੋਂ ਜ਼ਰੂਰੀ ਆ ਵੀ ਇੱਥੋਂ ਉਠਾਇਆ ਜਾਵੇ। ਹਰ ਦੀ ਸਾਲ ਦੀ ਤਰ੍ਹਾਂ ਇੱਥੇ ਨੁਕਸਾਨ ਹੁੰਦਾ। ਹੁਣ ਰਾਤ ਗੱਡੀ ਵੱਜੀ ਆ, ਗੱਡੀ ਵਾਲੇ ਚਲੇ ਗਏ, ਕੋਈ ਪਤਾ ਨਹੀਂ ਲੱਗਿਆ, ਸਮਾਨ ਖਿਲਰਿਆ ਪਿਆ ਉਹਨਾਂ ਦਾ, ਹਨਾ। ਵੇਖੋ, ਇਹ ਕੋਈ ਪ੍ਰਸ਼ਾਸਨ ਨੂੰ ਜਾਂ ਬਠਿੰਡੇ ਦੇ ਨਗਰ ਨਿਗਮ ਨੂੰ ਕੋਈ ਇਸ ਬਾ- ਗੱਲ ਬਾਰੇ ਧਿਆਨ ਦੇਣਾ ਚਾਹੀਦਾ, ਜ਼ਰੂਰੀ ਆ।
क्या नाम है तुम्हारा?
गोपाल।
गोपाल, क्या हुआ था रात?
ये रात को दूर पड़ रही थी, उसमें गाड़ी इधर से आई, शाम ढाबा देने से जो ऊपर चढ़ गई।
कितने लोगों की मौत हो गई?
दो, एक बच्ची एक बच्ची गुजर गई है, एक बच्ची गुजर गई है, एक, एक डोकरी का पैर टूट गया और दूसरा घायल हो गया है।
क्या कहना चाहोगे प्रशासन को?
बस। हाँ जी।
प्रशासन को क्या कहना चाहोगे इसमें?
अब क्या, कुछ ना कुछ तो पेट के लिए तो पड़े ही है आप तो यहाँ।
कोई मदद करनी चाहिए?
हाँ, सरकार मदद करना चाहिए उसकी, हम तो गरीब लोग हैं। हाँ।
क्या नाम है आपका?
मेरा नाम भागवंती है।
भगवंती, क्या हुआ था रात?
रात को पूरा एक्सीडेंट हुआ था, पूरी की पूरी गाड़ी ऊपर चढ़ा रखी है। तीन जने की जब तीन जने तो मर भी जाते हैं, लड़की एक तो मर गई छोटी,
कितने साल की थी?
वो थी छह सात आठ आठ साल से है, आठ साल कोई ना, छोटी थी बहुत, वो वो भी मर गई।
अच्छा,
एक बुढ़ी है, उसका पैर पूरा पाँव ऐसे मुड़ गया उसका टूट के। और
तो आ, आप लोग यहाँ रहते हैं?
हाँ, यहीं पर रहते हैं।
कितनी देर से बैठते हैं यहाँ?
यहाँ पर बहुत साल हो गया हमको।
अच्छा, तो आपको डर नहीं लगता कि यहाँ नहीं बैठना चाहिए, यहाँ से बहुत सारे जो व्हीकल है वो गुजरते हैं?
नहीं, ये ऐसा तो पहली बार हुआ नहीं था, आज ही ऐसा नुकसान हुआ है।
हाँ,
इतने साल हो गए यहाँ पर रहते रहते, ऐसा कभी नहीं हुआ था।
ये बंदा था, मेरे को पता ही नहीं था।
क्या नाम है?
मेरा गोरूलाल।
हम्म क्या हुआ था रात?
रात एक्सीडेंट हो गया।
अच्छा, कैसे हुआ?
ये धूप बहुत पड़ रही थी, जो हम तो क्या ही नहीं उधर से, हम तो यहाँ पे सोते थे। ये बंदा जाए जाके गया था वहाँ पे, बोला वहाँ पे एक्सीडेंट हो गया था, छोटे बच्चे खत्म हो गया। फिर रात को क्रेन आई, क्रेन से बाहर निकाला उसको।
अच्छा।
हाँ, मैंने तो उस वहाँ पे गया ही नहीं।
ਜਿਸ ਤਰ੍ਹਾਂ ਇਹ ਦੱਸ ਰਹੇ ਨੇ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਉਸ ਦੇ ਅੰਡਰ ਹੈ ਇਹ ਗੱਲਾਂ ਚੀਜ਼ਾਂ, ਔਰ ਜ਼ਰੂਰੀ ਨਹੀਂਗਾ ਕਿ ਜਿੰਨੀ ਦੇਰ ਤੱਕ ਕੋਈ ਮੌਤਾਂ ਨਹੀਂ ਹੁੰਦੀਆਂ ਕਿ ਉਨੀ ਦੇਰ ਤੱਕ ਪ੍ਰਸ਼ਾਸਨ ਜਾਗੇ ਨਾ, ਲੇਕਿਨ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਜਾਗਣ ਦੀ ਜ਼ਰੂਰਤ ਹੈ, ਕਿਉਂਕਿ ਕਾਰਪੋਰੇਸ਼ਨ ਦਾ ਇਹ ਕੰਮ ਹੈ। ਇਹਨਾਂ ਲੋਕਾਂ ਨੂੰ ਇੱਥੋਂ ਉਠਾ ਕੇ ਕਿਤੇ ਹੋਰ ਚੰਗੀ ਜਗ੍ਹਾ ਤੇ ਬਿਠਾਇਆ ਜਾਵੇ ਜਿੱਥੇ ਇਹ ਸੇਫ ਹੋਣ। ਬਠਿੰਡਾ ਤੋਂ ਕੁਲਬੀਰ ਬਿਰਾ, ਜੀ ਮੀਡੀਆ।